ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ravneet bittu ਤੇ ਵਾਰ, ਬਿੱਟੂ ਦੇ ਸੁਪਨੇ ਦੇ ਵਿੱਚ ਵੀ ਆਉਂਦੇ ਨੇ ਰਾਜੋਆਣਾ ਤੇ SGPC. harjinder singh dhami ਦੇ ਵੱਲੋਂ ravneet bittu ਨੂੰ ਜਵਾਬ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਵੋਟਾਂ ਦੇ ਲਈ ਸਿਆਸੀ ਹਾਂ ਵੋਟਾਂ ਦੇ ਲਈ ਸਿਆਸੀ ਰੋਟੀਆਂ ਸੇਕ ਰਹੇ ਨੇ ravneet bittu. harjinder singh dhami ਦੇ ਵੱਲੋਂ ravneet bittu ਤੇ ਪਲਟਵਾਰ ਕੀਤਾ ਗਿਆ। ਦਰਅਸਲ ਕੱਲ੍ਹ ravneet bittu ਨੇ ਰਾਜੋਆਣਾ ਨੂੰ ਲੈ ਕੇ ਚੁਣੌਤੀ ਦਿੱਤੀ ਸੀ, ਲੁਧਿਆਣਾ ਤੋਂ ਚੋਣ ਲੜਾਉਣ ਦਾ ਹੀ ਜਿਹੜਾ ਕਿ ਚੈਲੰਜ ਸ਼੍ਰੋਮਣੀ ਅਕਾਲੀ ਦਲ ਨੂੰ ਸਿੱਧੇ ਤੌਰ ਤੇ ਕੀਤਾ ਸੀਗਾ। ਸੋ ਇਸ ਦੇ ਵਿਚਾਲੇ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ harjinder singh dhami ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਬਿੱਟੂ ਦੇ ਸੁਪਨੇ ਦੇ ਵਿੱਚ ਵੀ ਰਾਜੋਆਣਾ ਤੇ SGPC ਆਉਂਦੇ ਨੇ, ਵੋਟਾਂ ਦੇ ਲਈ ਸਿਆਸੀ ਰੋਟੀਆਂ ਸੇਕ ਰਹੇ ਨੇ ravneet bittu. ਕਾਂਗਰਸ ਦੇ ਸੰਸਦ ਮੈਂਬਰ ravneet bittu ਤੇ harjinder singh dhami ਦੇ ਵੱਲੋਂ ਤਿੱਖਾ ਪਲਟਵਾਰ ਕੀਤਾ ਗਿਆ ਹੈ। ਦਰਅਸਲ ਕੱਲ੍ਹ ravneet bittu ਦੇ ਵੱਲੋਂ ਰਾਜੋਆਣਾ ਨੂੰ ਲੈ ਕੇ ਚੁਣੌਤੀ ਦਿੱਤੀ ਜਾਂਦੀ ਹੈ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ। ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਲੁਧਿਆਣਾ ਤੋਂ ਬਲਵੰਤ ਸਿੰਘ ਰਾਜੋਆਣਾ ਨੂੰ ਚੋਣਾਂ ਲੜਵਾ ਕੇ ਅਕਾਲੀ ਦਲ ਵੇਖ ਰਿਹਾ। ਹਾਲਾਂਕਿ ਉਸ ਤੋਂ ਬਾਅਦ ਚ ਅਕਾਲੀ ਦਲ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ। ਅਕਾਲੀ ਦਲ ਨੇ ਕਿਹਾ ਸੀਗਾ ਕਿ ਪਹਿਲਾਂ ਆਪਣੀ ਜਿਹੜੀ ਸੀਟ ਆ ਉਹ ਪੱਕੀ ਕਰ ਲੈਣ, ਆਪਣੀ ਟਿਕਟ ਪੱਕੀ ਕਰ ravneet bittu. ਇੱਥੋਂ ਤੱਕ ਅਕਾਲੀ ਦਲ ਨੇ ਦਾਅਵਾ ਕੀਤਾ ਸੀਗਾ ਕਿ ਇਸ ਵਾਰ ravneet bittu ਨੂੰ ਕਾਂਗਰਸ ਤੋਂ ਟਿਕਟ ਨਹੀਂ ਮਿਲੇਗੀ। ਪਹਿਲਾਂ ਅਕਾਲੀ ਦਲ ਦੇ ਵੱਲੋਂ ਪਲਟਵਾਰ ਕੀਤਾ ਗਿਆ ਤੇ ਹੁਣ SGPC ਦੇ ਪ੍ਰਧਾਨ harjinder singh dhami ਨੇ ravneet bittu ਤੇ ਪਲਟਵਾਰ ਕਰਦਿਆਂ ਕਿਹਾ ਕਿ ਬਿੱਟੂ ਦੇ ਸੁਪਨੇ ਦੇ ਵਿੱਚ ਵੀ ਰਾਜੋਆਣਾ ਤੇ SGPC ਆਉਂਦੇ ਨੇ, ਵੋਟਾਂ ਦੇ ਲਈ ਸਿਆਸੀ ਰੋਟੀਆਂ ਜਿਹੜੀਆਂ ravneet bittu ਵੱਲੋਂ ਸੇਕੀਆਂ ਜਾ ਰਹੀਆਂ ਨੇ। ਇਹ ਕਹਿਣਾ SGPC ਪ੍ਰਧਾਨ harjinder singh dhami ਦਾ।
ਉਹ ਤਾਂ ਉਹ ਤਾਂ ਦੇਖੋ ਜੀ, ਗੱਲ ਇਹ ਆ, ਮੈਂ ਉਹਦੇ ਬਾਰੇ ਤਾਂ ਕਹਿਣਾ ਕੋਈ ਨਹੀਂ, ਤਾਂ ਇੱਦਾਂ ਲੱਗਦਾ ਵੀ ਜਿੱਦਾਂ ਉਹ ਆਪਣੀ ਸੁਰਤੀ ਬਿਰਤੀ ਗੱਲ ਗਵਾ ਬੈਠਾ। ਉਹਨੂੰ ਤਾਂ ਮੇਰਾ ਖਿਆਲ ਰਾਤ ਨੂੰ ਵੀ ਸੁੱਤੇ ਪਏ ਨੂੰ ਰਾਜੋਆਣੇ ਦੇ ਤੇ ਸ਼੍ਰੋਮਣੀ ਕਮੇਟੀ ਦੇ ਹੀ ਸੁਪਨੇ ਆਉਂਦੇ ਹੋਣੇ ਆ। ਉਹ ਆਪਣਾ ਯਤਨ ਕਰਨ। ਉਹ ਉਹ ਰਾਜੋਆਣਾ ਸਾਹਿਬ ਨੇ ਤਾਂ ਕਿਹਾ ਨਹੀਂ ਵੀ ਮੈਂ ਰਾਜਨੀਤਿਕ ਬੰਦਾ, ਰਾਜਨੀਤਿਕ ਬੰਦਾ ਤਾਂ ਇਹ ਆ, ਇਹ ਆਪਣੀਆਂ ਰੋਟੀਆਂ ਸੇਕ ਰਿਹਾ ਵੀ ਮੈਂ ਵੋਟ ਵੋਟਾਂ ਕਿੱਦਾਂ ਇਕੱਠੀਆਂ ਕਰਨੀਆਂ। ਐਮਪੀ ਦਾ ਮੁੜ ਸੁਪਨਾ ਅਧੂਰਾ ਵੀ ਸ਼ਾਇਦ ਰਹਿ ਜਾਏ, ਉਹ ਪੂਰਾ ਕਰਨ ਲਈ ਸਾਰਾ ਕੁਝ ਇਹ ਖੇਲ ਖੇਲ ਰਚਿਆ ਜਾ ਰਿਹਾ। ਮੈਂ ਉਹਦੇ ਬਾਰੇ ਕੋਈ ਬਾਹਲਾ ਨਹੀਂ ਕਹਿਣਾ ਚਾਹੁੰਦਾ ਵੀ ਕੀ ਕਰਨਾ, ਕਿਉਂਕਿ ਰਾਜੋਆਣਾ ਤਾਂ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਥੋੜ੍ਹਾ ਆ ਉਹ ਤਾਂ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ harjinder singh dhami ਦੇ ਵੱਲੋਂ ravneet bittu ਤੇ ਤਿੱਖਾ ਵਾਰ ਕੀਤਾ ਗਿਆ। harjinder singh dhami ਨੇ ਕਿਹਾ ਕਿ ਬਿੱਟੂ ਦੇ ਸੁਪਨੇ ਦੇ ਵਿੱਚ ਵੀ SGPC ਤੇ ਰਾਜੋਆਣਾ ਆਉਂਦੇ ਨੇ, ਵੋਟਾਂ ਦੇ ਲਈ ਸਿਆਸੀ ਰੋਟੀਆਂ ravneet bittu ਦੇ ਵੱਲੋਂ ਸੇਕੀਆਂ ਜਾ ਰਹੀਆਂ ਨੇ। ਦਰਅਸਲ ravneet bittu ਦੇ ਵੱਲੋਂ ਕੱਲ੍ਹ ਕੀ ਕੁਝ ਕਿਹਾ ਗਿਆ ਸੀਗਾ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ, ਜਿਸ ਤੋਂ ਬਾਅਦ 'ਚ ਹੁਣ harjinder singh dhami ਦੇ ਵੱਲੋਂ ਪਲਟਵਾਰ ਕੀਤਾ ਗਿਆ।
ਆਪ ਇਲੈਕਸ਼ਨ ਲੜ ਲਵੇ, ਅਕਾਲੀ ਦਲ ਦੇ ਦੇ ਉਹਨੂੰ ਕੈਂਡੀਡੇਟ ਬਣਾ ਦੇ ਲੁਧਿਆਣੇ ਤੋਂ, ਤੇ ਇਸ ਮੁੱਦੇ ਤੇ ਇਲੈਕਸ਼ਨ ਕਿਉਂ ਨਾ ਹੋਵੇ। ਮੈਂ ਇਸ ਇਹ ਇਸ ਵਾਰ ਕਲੀਅਰ ਮੈਂ ਇਹ ਗੱਲ ਕਰੂੰਗਾ ਲੋਕਾਂ ਕੋਲ ਵੀ ਤੁਸੀਂ ਜੇ ਮੈਨੂੰ ਵੋਟ ਦੇਣੀ ਆ ਤਾਂ ਵੋਟ ਪਾਇਓ ਜੇ ਤੁਹਾਨੂੰ ਲੱਗਦਾ ਵੀ ਮੈਂ ਦੇਸ਼ ਨੂੰ, ਸੰਵਿਧਾਨ ਨੂੰ, ਪੰਜਾਬ ਦੇ ਹਿੱਤ 'ਚ ਆ। ਜੇ ਤੁਹਾਨੂੰ ਲੱਗਦਾ ਵੀ ਰਾਜੋਆਣਾ ਤੇ ਅੱਤਵਾਦੀ ਦੇਸ਼ ਦੇ ਹਿੱਤ 'ਚ ਨੇ ਲੋਕ, ਉਹਨਾਂ ਨੂੰ ਵੋਟ ਪਾ ਦੇਣ। ਇਸ ਵਾਰ ਮੈਂ ਕਲੀਅਰ ਮੈਂਡੇਟ ਆ ਜਿਹੜਾ ਆਪਣੇ ਲਈ, ਜਦੋਂ ਜੇ ਮੈਨੂੰ ਟਿਕਟ ਮਿਲੇਗੀ ਮੈਂ ਕਲੀਅਰ ਲੋਕਾਂ ਨੂੰ ਵੋਟ ਕਹੂੰਗਾ ਵੀ ਜੇ ਤੁਸੀਂ ਮੇਰੀ ਆਹ ਰਾਏ ਆ, ਜੇ ਤੁਹਾਨੂੰ ਆਹ ਰਾਏ ਪਸੰਦ ਆ ਤਾਂ ਇਹਨੂੰ ਵੋਟ ਪਾਓ। ਜੇ ਤੁਹਾਨੂੰ ਇਹ ਇਹ ਜਿਹੜੇ ਹੁਕਮ ਕਰ ਰਹੇ SGPC ਦੇ ਪ੍ਰਧਾਨ ਜਾਂ ਅਕਾਲੀ ਦਲ, ਜੇ ਤੁਹਾਨੂੰ ਲੱਗਦਾ ਵੀ ਮੈਂ ਗਲਤ ਹਾਂ ਤੇ ਤੁਸੀਂ ਮੇਰੇ ਉਲਟ ਵੋਟ ਪਾ ਦਿਓ। ਇਦੂੰ ਵੱਡੀ ਤਾਂ ਕੋਈ ਗੱਲ ਨਹੀਂ ਮੈਂ ਕਰ ਸਕਦਾ। ਮੈਂ ਤਾਂ ਸਿੱਧਾ ਇਸ ਗੱਲ ਤੇ ਆ ਕੇ ਇਸ ਵਾਰ ਆਪਣੇ ਲੁਧਿਆਣੇ ਦੇ ਲੋਕਾਂ ਤੋਂ ਵੋਟ ਮੰਗੂੰਗਾ ਵੀ ਭਾਈ ਜੇ ਤਾਂ ਕਾਨੂੰਨ 'ਚ ਵਿਸ਼ਵਾਸ ਆ ਤੁਹਾਨੂੰ, ਜੇ ਤੁਸੀਂ ਮੰਨਦੇ ਹੋ ਕਾਨੂੰਨ ਪੂਰੇ ਕਾਨੂੰਨ ਦਾ ਰਾਜ ਹੋਣਾ ਚਾਹੀਦਾ ਤੇ ਮੈਨੂੰ ਪਾਇਓ। ਜੇ ਤੁਸੀਂ ਚਾਹੁੰਦੇ ਹੋ ਉਰੇ ਖਾਲਿਸਤਾਨ ਬਣਨਾ ਚਾਹੀਦਾ, ਅੱਤਵਾਦ ਆਉਣਾ ਚਾਹੀਦਾ, ਤੇ ਫਿਰ ਤੁਸੀਂ ਜਿਹੜਾ ਵੀ ਇਹਨਾਂ ਦਾ ਕੈਂਡੀਡੇਟ ਹੋਊਗਾ ਉਹਨੂੰ ਵੋਟ ਪਾ ਦਿਓ। ਇਦੂੰ ਵੱਡੀ ਗੱਲ ਮੈਂ ਹੋਰ ਕੀ ਕਹਿ ਦੇਵਾਂ।
ਉਹ ਤਾਂ ਦੇਖੋ ਜੀ ਗੱਲ ਇਹ ਆ, ਮੈਂ ਉਹਦੇ ਬਾਰੇ ਤਾਂ ਕਹਿਣਾ ਕੋਈ ਨਹੀਂ, ਤਾਂ ਇੱਦਾਂ ਲੱਗਦਾ ਵੀ ਜਿੱਦਾਂ ਉਹ ਆਪਣੀ ਸੁਰਤੀ ਬਿਰਤੀ ਗੱਲ ਗਵਾ ਬੈਠਾ। ਉਹਨੂੰ ਤਾਂ ਮੇਰਾ ਖਿਆਲ ਰਾਤ ਨੂੰ ਵੀ ਸੁੱਤੇ ਪਏ ਨੂੰ ਰਾਜੋਆਣੇ ਦੇ ਤੇ ਸ਼੍ਰੋਮਣੀ ਕਮੇਟੀ ਦੇ ਹੀ ਸੁਪਨੇ ਆਉਂਦੇ ਹੋਣੇ ਆ। ਉਹ ਆਪਣਾ ਯਤਨ ਕਰਨ। ਉਹ ਉਹ ਰਾਜੋਆਣਾ ਸਾਹਿਬ ਨੇ ਤਾਂ ਕਿਹਾ ਨਹੀਂ ਵੀ ਮੈਂ ਰਾਜਨੀਤਿਕ ਬੰਦਾ, ਰਾਜਨੀਤਿਕ ਬੰਦਾ ਤਾਂ ਇਹ ਆ, ਇਹ ਆਪਣੀਆਂ ਰੋਟੀਆਂ ਸੇਕ ਰਿਹਾ ਵੀ ਮੈਂ ਵੋਟ ਵੋਟਾਂ ਕਿੱਦਾਂ ਇਕੱਠੀਆਂ ਕਰਨੀਆਂ। ਐਮਪੀ ਦਾ ਮੁੜ ਸੁਪਨਾ ਅਧੂਰਾ ਵੀ ਸ਼ਾਇਦ ਰਹਿ ਜਾਏ, ਉਹ ਪੂਰਾ ਕਰਨ ਲਈ ਸਾਰਾ ਕੁਝ ਇਹ ਖੇਲ ਖੇਲ ਰਚਿਆ ਜਾ ਰਿਹਾ। ਮੈਂ ਉਹਦੇ ਬਾਰੇ ਕੋਈ ਬਾਹਲਾ ਨਹੀਂ ਕਹਿਣਾ ਚਾਹੁੰਦਾ ਵੀ ਕੀ ਕਰਨਾ, ਕਿਉਂਕਿ ਰਾਜੋਆਣਾ ਤਾਂ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਥੋੜ੍ਹਾ ਆ।